13 ਸਾਲ ਦੀ ਮਾਸੂਮ ਕੁੜੀ ਨੂੰ ਪਿਆਰ ਦੇ ਜਾਲ 'ਚ ਫਸਾ ਕੇ ਮੁਸਲਿਮ ਬਣਾ ਲਿਆ। ਇਹ ਕੋਈ ਪਹਿਲਾ ਕੇਸ ਨਹੀਂ ਹੈਗਾ, ਹਜ਼ਾਰਾਂ ਕੇਸ ਹੋ ਗਏ। UK ਦੀ ਗੱਲ ਦੱਸਦਾ। ਇੱਕ ਕੁੜੀ ਨੇ ਦੱਸਿਆ ਕਿ ਮੁਸਲਿਮ ਮੁੰਡਿਆਂ ਦੇ ਕੜੇ ਪਾਏ ਹੁੰਦੇ ਆ। ਜਿੱਥੇ ਅਸੀਂ ਪੜ੍ਹਦੀਆਂ, ਜਿੱਥੇ ਅਸੀਂ ਬੈਠਣਾ ਹੁੰਦਾ ਗਾ ਕੁੜੀਆਂ ਨੇ, ਉੱਥੇ ਇੱਕ ਮੁੰਡਾ ਆ ਕੇ ਸਾਡੇ ਕੋਲ ਰੋਣ ਲੱਗ ਗਿਆ। ਔਰਤ ਦਾ ਦਿਮਾਗ ਜ਼ਿਆਦਾ ਐਮਪਥਾਈਜ਼ ਕਰ ਪਾਉਂਦਾ, ਤਰਸ ਕਰਦਾ ਚੀਜ਼ਾਂ ਤੇ। ਤਾਂ ਕੁੜੀਆਂ ਨੇ ਪੁੱਛਿਆ ਕਿ ਕੀ ਗੱਲ ਹੋਈ, ਔਰ ਉਹ ਰੋ ਰੋ ਕੇ ਕਹਿ ਰਿਹਾ ਕਿ ਮੈਨੂੰ ਤਰਸ ਆਉਂਦਾ ਤੁਹਾਡੇ ਤੇ ਕਿ ਤੁਸੀਂ ਕਿਸੇ ਹੋਰ ਧਰਮ ਚੋਂ ਆ, ਤੁਸੀਂ ਮੁਸਲਿਮ ਨਹੀਂ, ਤੁਸੀਂ ਕਾਫਿਰ ਆ ਔਰ ਤੁਹਾਨੂੰ ਜੰਨਤ ਨਹੀਂ ਮਿਲਣੀ, ਤੁਹਾਨੂੰ ਬੜੇ ਤਸੀਹੇ ਮਿਲਣੇ ਆ। ਮੈਂ ਕੀ ਕਰਾਂ ਤੁਹਾਡੇ ਲਈ, ਤੇ ਮੈਂ ਚਾਹੁੰਦਾ ਤੁਸੀਂ ਮੁਸਲਿਮ ਹੋ ਜਾਓ। ਇਸ ਤਰ੍ਹਾਂ ਸ਼ੁਰੂਆਤ ਹੁੰਦੀ ਆ। ਔਰ ਜਿਹੜੇ ਬੱਚੇ ਆ ਹਨਾ ਟੀਨ ਏਜ ਦੇ ਵਿੱਚ, ਉਹਨਾਂ ਨੂੰ ਕਿੰਨੀ ਕੁ ਸਮਝ ਹੁੰਦੀ ਹੈ ਇਸ ਉਮਰ ਦੇ ਵਿੱਚ। ਔਰ ਇਹ ਕਹਾਣੀ ਬਹੁਤ ਵੱਡੀ ਆ, ਹਜ਼ਾਰਾਂ ਕੁੜੀਆਂ ਦਾ ਧਰਮ ਪਰਿਵਰਤਨ ਹੋਇਆ। ਇਸੇ ਚੈਨਲ ਤੇ ਮੈਂ ਵੀਡੀਓ ਪਾ ਕੇ ਤੁਹਾਨੂੰ ਦੱਸੂਗਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਸੱਚ ਨੂੰ ਭਾਈਚਾਰੇ ਦੇ ਨਾਂ ਹੇਠ ਲੁਕਾਇਆ ਜਾਂਦਾ ਗਾ। ਔਰ ਜਿੱਥੇ ਤੁਸੀਂ ਗੱਲ ਕਰਦੇ ਆ ਹਿੰਦੁਸਤਾਨ ਦੀ, ਕਦੇ ਤੁਸੀਂ ਸੁਣਿਆ ਗਾ ਕਿਸੇ ਹਿੰਦੂ ਵੀਰ ਨੇ ਕਿਸੇ ਸਿੱਖ ਕੁੜੀ ਨਾਲ ਧੱਕਾ ਕੀਤਾ ਹੋਵੇ, ਧੱਕੇ ਨਾਲ ਕਿਸੇ ਹਿੰਦੂ ਨੇ ਸਿੱਖ ਕੁੜੀ ਨੂੰ ਅਗਵਾ ਕਰਕੇ ਵਿਆਹ ਕਰਾਇਆ ਹੋਵੇ? ਨੈਵਰ। ਔਰ ਜਿਹੜੇ ਲੋਕਾਂ ਨੂੰ ਕਹਿ ਦਿੰਦੇ ਆ ਸਾਡਾ ਜੋੜ ਆ, ਬਾਹਰਲੇ ਜਿਹੜੇ ਬੈਠੇ ਆ, ਕਿਉਂਕਿ ਉਹਨਾਂ ਦੀ ਗਿਣਤੀ ਵੱਧ, ਉਹਨਾਂ ਦੀ ਘੱਟ ਹੁੰਦੀ ਆ, ਡਰ ਜਾਂਦੇ ਆ ਔਰ ਉਲਟਾ ਗਲਤ ਬੋਲਣ ਲੱਗ ਜਾਂਦੇ ਆ ਆਪਣੇ ਹੀ ਦੇਸ਼ ਨੂੰ। ਤਰਸ ਆਉਂਦਾ ਇਹੋ ਜਿਹੇ ਲੋਕਾਂ ਤੇ। ਪੂਰੀ ਵੀਡੀਓ ਦੇਖਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru.